ਚੋਣਾਂ ਦਾ ਐਲਾਨ ਕਰ ਦਿੱਤਾ। 27 ਫਰਵਰੀ ਨੂੰ ਵੋਟਾਂ ਪੈਣਗੀਆਂ। 56 ਮੈਂਬਰਾਂ ਦੇ ਅਹੁਦੇ ਦੀ ਮਿਆਦ ਅਪ੍ਰੈਲ 2024 ਵਿੱਚ ਖਤਮ ਹੋਣ ਵਾਲੀ ਹੈ। 10 ਮੈਂਬਰ ਉੱਤਰ ਪ੍ਰਦੇਸ਼ ਰਾਜ ਤੋਂ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਜਾਣਗੇ। ਤਾਂ election commission ਨੇ ਅਪ੍ਰੈਲ 2024 ਦੇ ਵਿੱਚ ਸੇਵਾ ਮੁਕਤ ਹੋਣ ਵਾਲੇ ਮੈਂਬਰਾਂ ਦੀਆਂ ਸੀਟਾਂ ਨੂੰ ਭਰਨ ਦੇ ਲਈ ਰਾਜਾਂ ਦੀ ਕੌਂਸਲ ਦੀਆਂ 2 ਸਾਲਾ ਚੋਣਾਂ ਯਾਨੀ ਬਾਈਐਨੀਅਲ ਈਅਰ ਵਿਸ਼ੇ ਦੇ ਨਾਲ ਇੱਕ ਪ੍ਰੈਸ ਨੋਟ ਦੇ ਵਿੱਚ ਜਾਣਕਾਰੀ ਦਿੱਤੀ। ਅਧਿਕਾਰਤ ਨੋਟ ਦੇ ਅਨੁਸਾਰ ਜੋ ਹੈ 15 ਰਾਜਾਂ ਤੋਂ ਚੁਣੇ ਗਏ ਰਾਜਾਂ ਦੀ ਕੌਂਸਲ ਦੇ 56 ਮੈਂਬਰਾਂ ਦੇ ਅਹੁਦੇ ਦੀ ਮਿਆਦ ਅਪ੍ਰੈਲ 2024 ਵਿੱਚ ਉਹਨਾਂ ਦੇ ਸੇਵਾ ਮੁਕਤੀ ਤੇ ਖਤਮ ਹੋਣ ਵਾਲੀ ਹੈ। ਪ੍ਰੈਸ ਨੋਟ ਦੇ ਵਿੱਚ ਕਿਹਾ ਗਿਆ ਕਿ ਸਭ ਤੋਂ ਵੱਧ ਮੈਂਬਰ ਭਾਵ 10 ਮੈਂਬਰ ਉੱਤਰ ਪ੍ਰਦੇਸ਼ ਰਾਜ ਤੋਂ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋਣਗੇ। ਮਹਾਰਾਸ਼ਟਰ ਅਤੇ ਬਿਹਾਰ ਦੋਵਾਂ ਦੇ 6 ਮੈਂਬਰ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਰਹੇ ਹਨ। ਇਸੇ ਦੌਰਾਨ ਪੱਛਮੀ ਬੰਗਾਲ ਅਤੇ ਮੱਧ ਪ੍ਰਦੇਸ਼ ਦੇ ਹਰੇਕ 5 ਮੈਂਬਰ ਉਸੇ ਮਿਤੀ ਨੂੰ ਸੇਵਾ ਮੁਕਤ ਹੋ ਜਾਣਗੇ। ਕਰਨਾਟਕ ਅਤੇ ਗੁਜਰਾਤ ਦੋਵੇਂ 2 ਅਪ੍ਰੈਲ 2024 ਨੂੰ 4 ਮੈਂਬਰਾਂ ਦੀ ਸੇਵਾ ਮੁਕਤੀ ਦੇ ਗਵਾਹ ਹੋਣਗੇ। ਪ੍ਰੈਸ ਨੋਟ ਦੇ ਅਨੁਸਾਰ ਆਂਧਰ ਪ੍ਰਦੇਸ਼, ਤੇਲੰਗਾਨਾ, ਉੜੀਸਾ ਅਤੇ ਰਾਜਸਥਾਨ ਹਰੇਕ ਦੇ 3 ਮੈਂਬਰ ਸੇਵਾ ਮੁਕਤ ਹੋ ਰਹੇ ਹਨ, ਜਦਕਿ ਆਂਧਰ ਪ੍ਰਦੇਸ਼ ਅਤੇ ਤੇਲੰਗਾਨਾ ਦੇ ਮੈਂਬਰ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਰਹੇ ਨੇ ਤੇ ਉੜੀਸਾ ਅਤੇ ਰਾਜਸਥਾਨ ਦੇ ਮੈਂਬਰ 3 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਰਹੇ ਹਨ। ਛੱਤੀਸਗੜ੍ਹ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ 2 ਅਪ੍ਰੈਲ 2024 ਨੂੰ ਇੱਕ ਇੱਕ ਮੈਂਬਰ ਦੀ ਸੇਵਾ ਮੁਕਤੀ ਦੇ ਜਿਹੜੇ ਹੈ ਗਵਾਹ ਹੋਣਗੇ। ਤਾਂ ਭਾਰਤੀ ਚੋਣ ਕਮਿਸ਼ਨ ECI ਨੇ ਸੋਮਵਾਰ ਨੂੰ 15 ਰਾਜਾਂ ਦੀਆਂ 56 ਰਾਜ ਸਭਾ ਸੀਟਾਂ ਦੇ ਲਈ ਚੋਣਾਂ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਲਈ 27 ਫਰਵਰੀ ਨੂੰ ਵੋਟਾਂ ਪੈਣਗੀਆਂ। ਚੋਣਾਂ ਦਾ ਐਲਾਨ ਕਰ ਦਿੱਤਾ, 27 ਫਰਵਰੀ ਨੂੰ ਵੋਟਾਂ ਪੈਣਗੀਆਂ। 56 ਮੈਂਬਰਾਂ ਦੇ ਅਹੁਦੇ ਦੀ ਮਿਆਦ ਅਪ੍ਰੈਲ 2024 ਵਿੱਚ ਖਤਮ ਹੋਣ ਵਾਲੀ ਹੈ। 10 ਮੈਂਬਰ ਉੱਤਰ ਪ੍ਰਦੇਸ਼ ਰਾਜ ਤੋਂ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਜਾਣਗੇ। ਤਾਂ election commission ਨੇ ਅਪ੍ਰੈਲ 2024 ਦੇ ਵਿੱਚ ਸੇਵਾ ਮੁਕਤ ਹੋਣ ਵਾਲੇ ਮੈਂਬਰਾਂ ਦੀਆਂ ਸੀਟਾਂ ਨੂੰ ਭਰਨ ਦੇ ਲਈ ਰਾਜਾਂ ਦੀ ਕੌਂਸਲ ਦੀਆਂ 2 ਸਾਲਾ ਚੋਣਾਂ ਯਾਨੀ ਬਾਈਐਨੀਅਲ ਈਅਰ ਵਿਸ਼ੇ ਦੇ ਨਾਲ ਇੱਕ ਪ੍ਰੈਸ ਨੋਟ ਦੇ ਵਿੱਚ ਜਾਣਕਾਰੀ ਦਿੱਤੀ। ਅਧਿਕਾਰਤ ਨੋਟ ਦੇ ਅਨੁਸਾਰ ਜੋ ਹੈ 15 ਰਾਜਾਂ ਤੋਂ ਚੁਣੇ ਗਏ ਰਾਜਾਂ ਦੀ ਕੌਂਸਲ ਦੇ 56 ਮੈਂਬਰਾਂ ਦੇ ਅਹੁਦੇ ਦੀ ਮਿਆਦ ਅਪ੍ਰੈਲ 2024 ਵਿੱਚ ਉਹਨਾਂ ਦੇ ਸੇਵਾ ਮੁਕਤੀ ਤੇ ਖਤਮ ਹੋਣ ਵਾਲੀ ਹੈ। ਪ੍ਰੈਸ ਨੋਟ ਦੇ ਵਿੱਚ ਕਿਹਾ ਗਿਆ ਕਿ ਸਭ ਤੋਂ ਵੱਧ ਮੈਂਬਰ ਭਾਵ 10 ਮੈਂਬਰ ਉੱਤਰ ਪ੍ਰਦੇਸ਼ ਰਾਜ ਤੋਂ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋਣਗੇ। ਮਹਾਰਾਸ਼ਟਰ ਅਤੇ ਬਿਹਾਰ ਦੋਵਾਂ ਦੇ 6 ਮੈਂਬਰ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਰਹੇ ਹਨ। ਇਸੇ ਦੌਰਾਨ ਪੱਛਮੀ ਬੰਗਾਲ ਅਤੇ ਮੱਧ ਪ੍ਰਦੇਸ਼ ਦੇ ਹਰੇਕ 5 ਮੈਂਬਰ ਉਸੇ ਮਿਤੀ ਨੂੰ ਸੇਵਾ ਮੁਕਤ ਹੋ ਜਾਣਗੇ। ਕਰਨਾਟਕ ਅਤੇ ਗੁਜਰਾਤ ਦੋਵੇਂ 2 ਅਪ੍ਰੈਲ 2024 ਨੂੰ 4 ਮੈਂਬਰਾਂ ਦੀ ਸੇਵਾ ਮੁਕਤੀ ਦੇ ਗਵਾਹ ਹੋਣਗੇ। ਪ੍ਰੈਸ ਨੋਟ ਦੇ ਅਨੁਸਾਰ ਆਂਧਰ ਪ੍ਰਦੇਸ਼, ਤੇਲੰਗਾਨਾ, ਉੜੀਸਾ ਅਤੇ ਰਾਜਸਥਾਨ ਹਰੇਕ ਦੇ 3 ਮੈਂਬਰ ਸੇਵਾ ਮੁਕਤ ਹੋ ਰਹੇ ਹਨ, ਜਦਕਿ ਆਂਧਰ ਪ੍ਰਦੇਸ਼ ਅਤੇ ਤੇਲੰਗਾਨਾ ਦੇ ਮੈਂਬਰ 2 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਰਹੇ ਨੇ ਤੇ ਉੜੀਸਾ ਅਤੇ ਰਾਜਸਥਾਨ ਦੇ ਮੈਂਬਰ 3 ਅਪ੍ਰੈਲ 2024 ਨੂੰ ਸੇਵਾ ਮੁਕਤ ਹੋ ਰਹੇ ਹਨ। ਛੱਤੀਸਗੜ੍ਹ, ਹਰਿਆਣਾ, ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ 2 ਅਪ੍ਰੈਲ 2024 ਨੂੰ ਇੱਕ ਇੱਕ ਮੈਂਬਰ ਦੀ ਸੇਵਾ ਮੁਕਤੀ ਦੇ ਜਿਹੜੇ ਹੈ ਗਵਾਹ ਹੋਣਗੇ। ਤਾਂ ਭਾਰਤੀ ਚੋਣ ਕਮਿਸ਼ਨ ECI ਨੇ ਸੋਮਵਾਰ ਨੂੰ 15 ਰਾਜਾਂ ਦੀਆਂ 56 ਰਾਜ ਸਭਾ ਸੀਟਾਂ ਦੇ ਲਈ ਚੋਣਾਂ ਦਾ ਐਲਾਨ ਕਰ ਦਿੱਤਾ ਹੈ, ਜਿਨ੍ਹਾਂ ਦੇ ਲਈ 27 ਫਰਵਰੀ ਨੂੰ ਵੋਟਾਂ ਪੈਣਗੀਆਂ।